ਤੁਹਾਨੂੰ ਵੈਲਕਮ ਆਈ ਸਾਡੇ ਬਲੌਗ ਦੇ ਵਿੱਚ ਤੇ ਅੱਜ ਬਾਈ ਪੀਤੇ ਨਾਲ ਪਾਈ ਕਰਾ ਰਹੇ ਹਾਂ ਆ ਗੱਬਰੂ ਜਵਾਨ ਦੇ ਕੁੱਕੜ ਦੀ ਆ ਗੱਬਰੂ ਜਵਾਨ ਮਾੜਾ ਮੁਰਗਾ ਖਾ ਉਹ ਆਓ ਨੇੜੇ ਆਓ ਸ਼ੌਂਕ ਕਰਾਓ ਆ ਆਪਣੇ ਬਾਈ ਜਨਮਰਾ ਮੁੰਡੇ ਦਾ ਵੀਰ ਦਾ ਸਾਰਾ ਦਿਖਾਓ ਸਾਰਾ ਲੱਤਾਂ ਲੱਤਾਂ ਕੰਮ ਦੀਆਂ ਦਿਖਾਣਾ ਯਾਰ ਕੱਚੀ ਗੱਲ ਕਰੀ ਜਨਾ ਹਾਂ ਤੇ ਆ ਬਾਈ ਲੱਤਾਂ ਫੜੀ ਲੱਗ ਜੂਗਾ ਵੀ ਆਪੇ ਨੇੜੇ ਕਰ ਕੈਮਰੇ ਦੇ ਕੈਮਰੇ ਦੇ ਨੇੜੇ ਕਰ ਕੈਮਰੇ ਦੇ ਨੇੜੇ ਕਰ ਕੀ ਹੋ ਗਿਆ ਪੈਰ ਕੰਮ ਨਹੀਂ ਉਹ ਪੈਰ ਪੈਰ ਕੰਮਣ ਗਿਆ ਜਾ ਪੈਰ ਕੰਮ ਨਹੀਂ ਕਰ ਰਿਹਾ ਇਹ ਮੈਂ ਦੇਖੂ ਬਈ ਆ ਦੇਖੋ ਮਰਾ ਨੇੜੇ ਕਰ ਕੈਮਰੇ ਆ ਦੇਖੋ ਬਈ ਜਾਨਵਰ ਚੈੱਕ ਰੂ ਪਿਆਰ ਦੋਗਣਾ ਹਾਂ ਬਈ ਆ ਦੇਖੋ ਵੀ ਪੈਰ ਕੰਮਦੇ ਆ ਤੇ ਜਿਹੜੇ ਬੰਦੇ ਰੱਖਦੇ ਆ ਨਾ ਉਹਨਾਂ ਨੂੰ ਪਤਾ ਲੱਗੂ ਵੀ ਕੰਡੇ ਮਾਰਦਾ ਇਹੇ ਕੰਡੇ ਤੇ ਬਾਈ ਬਾਈ ਪੀਤੇ ਤੇ ਪਹਿਲਾਂ ਪੱਠੇ ਨਾਲ ਪਾਉਣਾ ਸੀ ਇਹ ਪਰ ਬਾਈ ਪੀਤਾ ਡਰ ਗਿਆ ਇਹਨੂੰ ਦੇਖ ਕੇ ਕਹਿੰਦਾ ਮੈਂ ਕੁੱਕੜ ਮੰਗਾਇਆ ਕਹਿੰਦਾ ਪੰਜ ਛੇ ਬੰਦੇ ਉਹ ਲਾਏ ਇਹ ਪੱਜ ਪੱਜ ਜਾ ਦੋਸਤ ਨਾਰਦਾ ਵੀ ਥੋੜਾ ਇਹ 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 ਬਈ ਆਪਣੇ ਦੋਗਲੇ ਕਿੱਕੜ ਤੋਂ ਵੀ ਭੱਜ ਜਾਂਦਾ ਹੈ ਪਰ ਬਾਈ ਪੀਤੇ ਨੂੰ ਡਰ ਪਤਾ ਨਹੀਂ ਕਿ ਹੋ ਗਿਆ ਇਹਨਾਂ ਅੱਜ ਤਾਂ ਡਰ ਹੋ ਗਿਆ ਅੱਜ ਕਹਿੰਦੇ ਗਿਆਨੀ ਦੇ ਹੱਥ ਤੇ ਕਿੰਨਾ ਨੰਬਰ ਖੜਾਗਾ ਨਾ ਨਾ ਬਾਈ ਬਾਈ ਤੁਹਾਨੂੰ ਪਾ ਦੇ ਉਰੇ ਆ ਬਾਈ ਤੁਸੀਂ ਵੀ ਦਿਓ ਕੋਈ ਵਿਚਾਰ ਜਾਨਵਰ ਬਾਰੇ ਹੈ ਨਹੀਂ ਅਸ ਤਾਂ ਦੱਸਿਆ ਹੀ ਹੈ ਨਾ ਤੁਸੀਂ ਦਿਓਗੇ ਵਿਚਾਰ ਨਹੀਂ ਪੀਤੇ ਦੱਸ ਕਿਵੇਂ ਕਰੇਗਾ ਹੁਣ ਕਿਹੜੇ ਨਾਲ ਲੜਾਉਣਾ ਛੱਡਾਂਗੇ ਜੇ ਅਪਾਂ ਸੌੜੀ ਡਰਦੇ ਦੂਗੀ ਡਰਦਾ ਡਰਦਾ ਨਹੀਂ ਪੀਤਾ ਬਦਮਾਸ਼ ਹੈ ਤਰੇ ਕੁਲੇ ਆਏ ਖੜੇ ਆ ਲੈ ਮੇਰੇ ਵੀਰੋ ਕਰੀਏ ਨੇ ਕੰਮ ਕਹਿੰਦੇ ਦਿਖਾਵਾਂਗੇ ਤੁਹਾਨੂੰ ਪਾਈ ਤੂਈ ਵੇਲੇ ਵੀ ਹਾਂ ਬਈ ਹੁਣ ਅਸੀਂ ਪੀਤੇ ਭਾਈ ਦੇ ਘਰ ਕੋਲੇ ਗਏ ਪਹੁੰਚ ਤੇ ਪੀਤੇ ਭਾਈ ਦੀ ਫਰਮਾਇਸ਼ ਤੇ ਕੁੱਕੜ ਵਾਲੇ ਆ ਰਿਹਾ ਹਲੇ ਆਇਆ ਨਹੀਂ ਆ ਰਿਹਾ ਇਹਨੇ ਮੇਰੇ ਵੀਰੋ ਆ ਰਿਹਾ ਕਹਿੰਦੇ ਕਹਿੰਦੇ ਇੱਧਰ ਵਾਈ ਕਹਿੰਦਾ ਸਾਡੇ ਨਾਲ ਮਸਲਦੇ ਤੋ ਰਹਿ ਜਾਂਦਾ ਮਸਲ ਮਸਲ ਨਾਲਾ ਇਕੱਠੀਆਂ ਕਰ ਦੋਇ ਤਾਂ ਇਹ ਦੇਖ ਤਾਂ ਇਹ ਕੰਡੇ ਆਏ ਮਾਰੂਗਾ ਕੰਡੇ ਛਾੜ ਆ ਦੇਖ ਬਈ ਆ ਸਾਡੇ ਨਵੇਂ ਬੱਚੇ ਇਹ ਨਵੇਂ ਉੱਠਿਆ ਮੁੰਡੇ ਚਾਰ ਹੋ ਰਹੇ ਆ ਹਜਤਾ ਆਪਾਂ ਵੀ ਤਿਆਰੀ ਹੋ ਰਹੇ ਆ ਤੇ ਬਈ ਸਾਡਾ ਕੁੱਕੜ ਲੜਾਉਣ ਨੂੰ ਜੀ ਐ ਨਹੀਂ ਕਰਦਾ ਹੁਣ ਕੁੱਕੜਾ ਸੱਟ ਵਜ ਦੀ ਬਾਹਰ ਯਾਰ ਠੰਡ ਹੈ ਆਪਦੇ ਵੀ ਇਹ ਤਾਂ ਆਪਣਾ ਇਹਦਾ ਦੋਹ ਲੱਗਦਾ ਇਹਨਾਂ ਦਾ ਲੱਗਣੀ ਲੱਗਣਾ ਯਾਰ ਬਾਕੀ ਆ ਸ਼ਾਨੀਆਂ ਬਣਾਉਂਦਾ ਆ ਆ ਦੇਖੋ ਬਈ ਸਾਡਾ ਏਰੀਆ ਚੈੱਕ ਕਰੋ ਬੰਦਾ ਕੁੱਕੜ ਲੜਾਉਣ ਦਾ ਲੱਗੇ ਇੱਕ ਲੋਕੇਸ਼ਨ ਦੇਖੋ ਸਾਡੀ ਲੋਕੇਸ਼ਨ ਲੋਕੇਸ਼ਨ ਚੈੱਕ ਕਰੋ ਨਹੀਂ ਇੱਥੇ ਲੜਾਉਂਦੇ ਆਪਾਂ ਵਧੀਆ ਥਾਂ ਤੇ ਲੜਾਵਾਂਗੇ ਇੱਜ਼ਤ ਬਹੁਤ ਕਰਦੇ ਆ ਅਸੀਂ ਜਾਨਵਰਾ ਜੀ ਬਾਈ ਹਰਪ੍ਰੀਤ ਤੇ ਕਾਲੀ ਗਾਇਨ ਕ ਨਾਲ ਕੇ ਬਹੁਤ ਸੀ ਬਣਿਆ ਫਿਰਦਾ ਜਮਾ ਤੇ ਬਾਕੀ ਬਾਈ ਧਰਮਪਾਲ ਸੋਣਾ ਬਹੁਤ ਲੱਗ ਰਿਹਾ ਚਿੱਟ ਮੁੱਛ ਮੋੜੀ ਚੰਡੀ ਕਰਾਂਗੇ ਦੀ ਆਪਾਂ ਕਰੀ ਮਾਰੇ ਕਰਦੇ ਕਰਦੇ 10000 ਦੀ ਕਰਦੇ 31000 31000 ਦੀ ਚੰਡੀ ਆ ਬਾਈ ਬਾਈ ਹਰਪ੍ਰੀ ਆ ਬਾਈ ਬਾਈ ਤਰਨਪਾਲ ਦੇ ਜਨਰ ਦੀ ਮੈਂ ਘਰ ਦਾ ਲੱਖ ਰਿਹਾ ਆ ਜੋ ਆ ਜਾ ਆ ਜਾ ਚੱਲ ਆ ਜਾ ਬਾਈ ਆ ਆ ਗਿਆ ਪੀਤੇ ਬਾਈ ਦਾ ਘਰ ਤੇ ਪੀਤੇ ਬਾਈ ਦੇ ਜਨਰ ਨੂੰ ਹੀ ਸੰਦ ਦਿਖਾਵਾਂਗੇ ਟੀਕੋੜ ਪਹੁੰਚ ਗਏ ਨਾ ਮੈਂ ਨਹੀਂ ਲੱਸਦਾ ਐ ਮੇਨਾਂ ਜਨਪਰੀ ਨਾ ਜਰ ਲੱਗ ਜੂ ਵੀਤ ਨਾ ਬਈ ਪੀਤਾ ਬਈ ਹੁਣ ਕੁੱਕੜ ਕੱਢੀ ਜਾਂਦਾ ਖੁੱਡਿਆ ਜੂ ਜੋਰ ਲੱਗਿਆ ਹੋਇਆ ਸੁਕੋ ਕੱਢ ਲਿਆ ਓਏ ਕਹਾਂ ਬਈ ਲੱਖ ਰੁਪਏ ਕਹਿੰਦਾ ਬਾਈ ਛੰਡੀ ਕਾ ਚਾਹ ਕਾ ਸੋਨਾ ਕੁੱਕੜ ਬਈ ਦੇਖੋ ਬਈ ਪੀਤੇ ਬਾਈ ਦਾ ਕੁੱਕੜ ਛੱਡੀ ਮਾਣਾ ਥੱਲੇ ਥੱਲੇ ਛੱਡ ਛੱਡ ਦੇ ਇੱਕ ਹੋਰ ਚੀਨਾ ਖੜਾ ਹੈ ਦੇਖੋ ਬਈ ਇਹ ਮਾਦੀਪਰਾ ਬਈ ਮਾਦੀਪਰਾ ਹੈ ਦੇਖ ਤੌਰ ਦੇਖ ਤੂੰ ਚੈੱਕ ਕਰ ਬਹੁਤ ਸੋਨਾ ਹੈ ਸੱਚੀ ਹੈ ਨਾ ਹੂੰ ਉਹ ਦੂਜਾ ਚੀਨਾ ਬਈ ਫੜੀ ਬੀਤੇ ਨੂੰ ਕੁਆਲਿਟੀ ਚੈੱਕ ਕਰ ਤੂੰ ਜੀ ਨੇਦੀ ਦਾ ਦੇ ਦਸਣਾ ਵੜਾ ਇਹ ਜਾਨਵਰ ਵਾ 10 ਫੜ ਕੇ ਦੱਸ ਤੂੰ ਕੁਆਲਿਟੀ ਚੈੱਕ ਕਰ ਆਹ ਬਈ ਆਪਣਾ ਮੇਨ 우ਸਤਾਦ ਯਾਰ ਇਹ ਚੈੱਕ ਕਰਾਉਗਾ ਰੰਗ ਭਾਜੀ ਇਹਦਾ ਕਿਹੜਾ ਆ ਚੀਨਾ ਚੀਨਾ ਨਹੀਂ ਚੀਨਾ ਆ ਜੀ ਚੀਨਾ ਆ ਮੈਂ ਚੀਨਾ ਕਰਾ ਇਹ ਚੀਨਾ ਆ ক্লাস ਜਾਨਵਰਾ ਠੀਕ ਕਰਾ ਇਹ ਸਾਰਾ ਦਿਖਾਓ ਬਾਕੀ ਆ ਦੇ ਨੋਕਾ ਦੇਖ ਤੂੰ ਨੋਕਾ ਮੈਂ ਕਹਿੰਦਾ ক্লাস ਬਾਈ ক্লাস ਸਾਰਾ ਇਹ ਕੀ ਬਾਤ ਹੈ ਯਾਰ ਇਹ ਪੱਠਾ ਹਜੇ ਹੈ ਪੱਠਾ ਹਜੇ ਤਾਂ ਹੈ ਪੱਠਾ ਹੈ ਹਾਂ ਜੀ ਹਾਂ ਤੇ ਹਜੇ ਤੂੰ ਦੇਖੀ ਕਿਤੇ ਵੀ ਕੋਈ ਵਧਾਈ ਮੈਨੂੰ ਦਿਖਾ ਦੇ ਥੱਲੇ ਓ ਵਾਹ ਜੀ ਵਾਹ ਵਾਹ ਜੀ ਵਾਹ ਗਰਮ ਬਹੁਤ ਹੈ ਕੀ ਬਾਤ ਹੈ ਆਪਾਂ ਪੀ ਦਾਂਗੇ ਗੱਲਬਾਤ ਹੋ ਰਹੀ ਪਈ ਹੋਈ ਜੀ ਉਹ ਆਪਾਂ ਪੀ ਦਾਂਗੇ ਹਾਂ ਪੀਤੇ ਆਪ ਖਾਲੇ ਕਰ ਪਰਾਇਉ ਨਾ ਵਾ ਕਰ ਦੇਖੋ ਬਈ ਇਹ ਆ ਪੀਤੇ ਬਾਈ ਦੇ ਪਾਕਿਸਤਾਨੀ ਕੁੱਤਰੇ ਜਿੰਨੇ ਦਾ ਬੜਾ ਕਮਜ਼ੋਰ ਲੱਗ ਪੀ ਸੀ ਬਾਈ ਬਾਈ ਹਰਪੀ ਦੇ ਕੁੱਕੜ ਬਾਈ ਹਰਪੀ ਦੇ ਕੁੱਕੜ ਜਾ ਕੇ ਭੱਜ ਗਿਆ ਯਾਰ ਪਤਾ ਨਹੀਂ ਕੀ ਹੋ ਗਿਆ ਦੱਸ ਨਾ ਬਾਹਰ ਨੂੰ ਤਾਂ ਅਸੀਂ ਬਾਹਰ ਹੀ ਛੱਡਾਂਗੇ ਮਾਰ ਹੀ ਦੇਖ ਤਾ ਨਹੀਂ ਤੇ ਬਾਕੀ ਕੀ ਕਰੇ ਇਹ ਤਾਂ ਹਾਪੀ ਦੇ ਕੇ ਛੱਡ ਦਈ ਤਾ ਇਹ ਸਾਡਾ ਤਾਂ ਨਹੀਂ ਭੱਜਦਾ ਇਹ ਤਾਂ ਉਹ ਤਾਂ ਉੱਡ ਜਾਂਦਾ ਹੈ ਉਹ ਤਾਂ ਉੱਡ ਜਾਂਦਾ ਹੈ ਬਾਕੀ ਬਾਈ ਬਲਾਲਾ ਪੀਤੇ ਯਾਰ ਕਿਹਨੂੰ ਬੁਲਾ ਰਿਹਾ ਤੂੰ ਫੋਨ ਫੋਨ ਲਾ ਦੇ ਰਮੈਸ਼ਾ ਨੂੰ ਰਿੰਗ ਆ ਗਈ ਨੇ ਇਹ ਕਹਿੰਦੇ ਸਾਡੀ ਕੰਡਿਆਂ ਦੀ ਮਸ਼ੀਨ ਆ ਇਹ ਲੱਕੰਡਿਆਂ ਦੀ ਮਸ਼ੀਨ ਹੈ ਜਾਣਤਾ ਬਹੁਤਾ ਪੱਠੇ ਚ ਵਾਕੀ ਮੁੰਡਿਆਂ ਨੇ ਸੋਮਾ ਮੈਂ ਤਾਂ ਮਾਰਿਆ ਕਰੂ ਨਾ ਉੱਥੇ ਜਾਇਆ ਕਰੂ ਰੂੜੀ ਦੀ ਜਿਹੜਾ ਜਾਇਆ ਕਰੂਗਾ ਮੇਚ ਹੈ ਲੈ ਮੇਰੇ ਵੀਰੋ ਕਹਿੰਦੇ ਪੀਤੇ ਨੇ ਕੁੱਕੜ ਮਰਵਾ ਲਿਆਈ ਵੀ ਹਾਲ ਚੱਲ ਗਿਆ ਨਹੀਂ ਜੀ ਠੀਕ ਹੋ ਤੇ ਬਾਈ ਜੀ ਵੀ ਪਹੁੰਚੇ ਹੋਏ ਨੇ ਸਾਡੇ ਮੇਨ ਉਸਤਾਦ ਸਾਹਿਬ ਬੜਾ ਆਪ ਹੱਥੋਂ ਕਮਲਾਉ ਸਾਣਾ ਥਾਪੀ ਦੇ ਕੇ ਛੱਡ ਆ ਗਿਆ ਚੈੱਕ ਕਰੋ ਜਿਹਨੂੰ ਅਸੀਂ ਥਾਪੀ ਦੇ ਕੇ ਛੱਡ ਦਈਏ 10 ਵਾਲਾ ਜੀ 10 ਕੁੱਕੜ ਵਾਲੇ ਦੱਸ ਆ ਜਾ ਉਹ ਵੀ ਦੇਖ ਲਓ ਮੇਰੇ ਵੀਰੋ ਕਹਿੰਦੇ ਫੇਕਸਾ ਕੰਮ ਆ ਜੇ ਮਰਵਾਉੜੇ ਦੋਨੇ ਆਪਾਂ ਵੇਖਦੇ ਆ ਕੀ ਕਰਦੇ ਕੜੇ ਲੈ ਕਹਿੰਦੇ ਕੰਡੇ ਬੰਨ ਚੌੜੀ ਨੇ ਬਹੁਤ ਸਾਂਭਿਆ ਹੋਇਆ ਜਾਨ ਬਰਾ ਬਾਈ ਨੇ ਬਹੁਤ ਸਾਂਭਿਆ ਆ ਮੜਾ ਛੱਡੇ ਛੱਡੇ ਬਾਕੀ ਆ ਜਾ ਵੀ ਨਾ ਦੇਖਾਂਗੇ ਚਾਹਾਂ ਸ਼ੌਕ ਕਰਾਓ ਵਾਹ ਜੀ ਵਾਹ ਜੀ ਵਾਹ ਕੰਡੇ ਦੇਖੇ ਬਹਾਉ ਜਿਆ ਕੀ ਬਾਤ ਹੈ ਜੀ ਕੀ ਬਾਤ ਹੈ ਕੀ ਬਾਤ ਹੈ ਕੀ ਬਾਤ ਹੈ ਕਲਾਸ ਹੈ ਕੰਡਾ ਦੇਖੋ ਕੰਡੇ ਸੇਲ ਕਰਨਾ ਆ ਹਾਂ ਲੋ ਮੜਾ ਦੱਸੋ ਫਿਰ ਇਨਫੋਰਮੇਸ਼ਨ ਬਹੁ ਕੁਆਲਟੀ ਦਾ ਕੰਡੇ ਜਿਹੜਾ ਉਹਨੇ ਸੰਗ ਗਿਆ ਹੈ ਦੇ ਵੇਚਣਾ ਯਾਰ ਗੋਲੂ ਨੂੰ ਸੇਲ ਕਰਨਾ ਹੈ ਟਾਊਟ ਵੇਚਾਂਗੇ ਵੇਚਾਂਗੇ ਕੁੱਕੜ ਦੀ ਚੱਕਰ ਚੱਲੋ ਬਾਈ ਸਾਡਾ ਹੁਣ ਖੜਾ ਕੰਡਿਆਂ ਦੀ ਗੇਮ ਆ ਓਏ ਖੜ ਜਾ ਇੱਕ ਮਿੰਟ ਖੜ ਜਾ ਆ ਮਾੜਾ ਫੜੀ ਲੈ ਮੇਰੇ ਵੀਰੋ ਜਾਨਵਰ ਦੀ ਜਗਾ ਹੋ ਗਈ ਲੜਾਉਣ ਦੀ ਚੇਂਜ ਕਿਉਂਕਿ ਉੱਥੇ ਰੂੜੀਆਂ ਸੀ ਬਾੜਗਾ ਸਾਡਾ ਦਾ ਪਾਏ ਦਾ ਵਾੜਾ ਹੈ ਗਿਆਨੀ ਬਾਈ ਛਾਏ ਵਾਲਾ ਯਾਰ ਇਹ ਕੈਮਰੇ 'ਚ ਘਟ ਆਉਂਦਾ ਹੈ ਬਨਾਲਾ ਵੀਰੋ ਨਾਲੇ ਉਹ ਕਰਨਾ ਕਹਿੰਦਾ ਪੈਰ ਚੰਗੇ ਮਾਰਦਾ ਹੈ ਬਾਈ ਦੇ ਕੁੱਕੜ ਬੈਸਨੀ ਨੂੰ ਮਾਨ ਤੇ ਖਲੋਤੇ ਰਹਿੰਦੇ ਸੀ ਇਹਦੇ ਮਾਨ ਅਸੀਂ ਪਾਏ ਪਾਏ ਬੰਦੇ ਆ ਨਾ ਪਾਜੀ ਹੋਣੇ ਪੈਗੀ ਸੇ ਦੇ ਨਹੀਂ ਪਈ ਯਾਰ ਦਾ ਹੋ ਗਿਆ ਵੀਰੇ ਐਂਡ ਤੇ ਉਹ ਤੁਹਾਨੂੰ ਧਰਮ ਬੜਵਾਜੀ ਦੱਸਣੇ ਕਿਵੇਂ ਐਂਡ ਹੋਇਆ ਦੱਸਿਓ ਮੜਾ ਯਾਰ ਉਹ ਆਪਾਂ ਬਰਾਬਰੀ ਚਾਕਲੇ ਸੀਗੇ ਯਾਰ ਠੀਕ ਆ ਵਧੀਆ ਚੰਗੇ ਲੜਿਆ ਯਾ ਨੰਬਰ ਤੇ ਬਸ ਐਂ ਦੇਖਦੇ ਰਹੋ ਆਪਣੇ ਵਲੋਗ ਪਾਇਆ ਕਰ ਰਹੇ ਬਾਕੀ ਪਾਇਆ ਕੀ ਬੈਕ ਕਰ ਰਿਹਾ ਹੁਣ ਕੁੱਕਰ ਬਹੁਤ ਐ ਇੱਕਾ ਮਿਰਚ ਚੈੱਕ ਕਰ ਲਓ ਹਨਾ ਚੰਗੀ ਤਰ੍ਹਾਂ ਵੀ ਸ਼ੌਂਕ ਕਰਾਵਾਂਗੇ ਕਦੇ ਆਪਾਂ ਇਹਦਾ ਤੁਹਾਨੂੰ ਤੇ ਜਿੰਨਾਂ ਦੇ ਵੀ ਲੜਿਆ ਇਹ ਮਿਰਚ ਵਾਂਗੂ ਲੜਿਆ ਮੁੜ ਕੇ ਮੰਨ ਲਓ ਵੀ ਕਾਨੀ ਹੀ ਸੇਕਦੇ ਰਹਿ ਗਏ ਹਾਂ ਸੈੱਟ ਜੇ ਨਹੀਂ ਹੋਏ ਸੱਚੇ ਵੀ ਉਹ ਗੱਲ ਨਹੀਂ ਰਹੀ ਉਹਨਾਂ ਚ ਬਾਕੀ ਚਲੋ ਮਿਲਦੇ ਆ ਅਗਲੇ ਵਲੌਗ ਚ